ਰਾਮ ਰਾਮ ਕੋਈ ਖੁਦਾਏ, ਕੋਈ ਸਿਵ ਗੁਸਈਆ, ਕੋਈ ਅੱਲਾਹ।
ਪ੍ਰੇਅਰ 'ਚ ਖੜਾ ਤੇ ਉਸ ਦਿਨ ਪ੍ਰੇਅਰ ਵਾਲੇ ਬੱਚਾ ਆਇਆ ਨਹੀਂ ਸੀਗਾ। ਸਰ ਕਹਿੰਦੇ ਕਹਿੰਦੇ ਤੂੰ ਪ੍ਰੇਅਰ ਕਰ। ਫਿਰ ਮੈਂ ਪਹਿਲੀ ਪਹਿਲੀ ਵਾਰ ਸ਼ਬਦ ਕੀਤਾ ਸਕੂਲ 'ਚ। ਫਿਰ ਸਰ ਕਹਿੰਦੇ ਕਹਿੰਦੇ ਤੂੰ ਪੱਗ ਬੰਨਿਆ ਕਰਕੇ ਪੱਗ 'ਚ ਸ਼ਬਦ ਕਰਿਆ ਕਰ।
ਕਾਰਨ ਕਰਨ ਕਰਨ ਕਰੀਮ, ਕਿਰਪਾ ਧਾਰ ਧਾਰ ਰਹੀਮ।
ਪੱਗ ਲੈ ਕੇ ਦਿੱਤੀ, ਫਿਰ ਮੈਂ ਬੰਨੀ ਪੱਗ, ਮੈਨੂੰ ਅੱਛਾ ਲੱਗਦਾ ਹੈ।
ਕਿਹਨੇ ਲੈ ਕੇ ਦਿੱਤੀ?
ਮੇਰੀ ਪੱਗ ਅ, ਦਾਦੂ ਨੇ ਲੈ ਕੇ ਦਿੱਤੀ ਸੀਗੀ। ਮੇਰੇ ਪਾਪਾ ਸਰ ਜਿਹੜੇ ਪਵਿੱਤਰ ਸਰ ਨੇ, ਉਹਨਾਂ ਤੋਂ ਲੈਤੀ ਸੀਗੀ ਪੱਗ।
ਕੋਈ ਖੁਦਾਏ, ਕੋਈ ਸਿਵ ਗੁਸਈਆ, ਕੋਈ ਅੱਲਾਹ।
ਸ਼ਾਮ ਨੂੰ ਬੈਠਦੇ ਹੁੰਦੇ ਆ ਤਾਂ ਕਹਿੰਦੇ ਨੇ ਸੁਣਾਓ ਕੁਛ, ਤਾਂ ਫਿਰ ਪਾਪਾ ਅ, ਸ਼ਬਦ ਸੁਣਾਉਂਦੇ ਨੇ, ਅ, ਆਹੀ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸਿਵੈ ਗੁਸਈਆ ਕੋਈ ਅੱਲਾ ਏ। ਅ, ਫਿਰ ਫਿਰ ਸਾਤੋਂ ਸੁਣਦੇ ਨੇ, ਅੱਛਾ ਲੱਗਦਾ ਹੈ।
ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਬੋਲ ਰਾਮ ਰਾਮ, ਕੋਈ ਖੁਦਾਏ, ਕੋਈ ਸਿਵ ਗੁਸਈਆ, ਕੋਈ ਅੱਲਾਹ।
ਸੀਗੀ ਉਹਨਾਂ ਦੇ ਵੀ ਫਾਦਰ ਸਾਹਿਬ ਜਿਹੜੇ ਉਹ ਢੱਡ ਸਾਰੰਗੀ ਨਾਲ ਗਾਉਂਦੇ ਸੀ ਤੇ ਨਾਲ ਦਾਦੂ ਵੀ ਗਾਉਂਦੇ ਸੀ, ਤੇ ਫਿਰ ਉਸ ਤੋਂ ਬਾਅਦ ਮੇਰੇ ਪਾਪਾ ਗਾਣ ਲੱਗੇ।
ਸਾਹਿਬ ਕਾ ਤਿਨ ਭੇਦ ਜਾਤਾ, ਰੱਬ ਸਾਹਿਬ ਕਾ ਤਿਨ ਭੇਦ ਜਾਤਾ।
ਮਾਨੀ ਆ ਅਸੀਂ ਅਹ, ਸਾਰਿਆਂ ਨਾਲ ਹੀ ਮਤਲਬ ਇਸ ਤਰ੍ਹਾਂ ਰੱਖਦੇ ਹਾਂ, ਭੇਦਭਾਵ ਨਹੀਂ ਸਾਡੇ ਰੱਖਦੇ।
ਕੋਈ ਸਿਵ ਗੁਸਈਆ, ਕੋਈ ਅੱਲਾਹ, ਕੋਈ ਬੋਲੇ ਰਾਮ ਰਾਮ।
ਤਾਂ ਨਹੀਂ ਦਸਤਾਰ ਬੰਨਣ ਨੂੰ ਕੋਈ ਅਹ, ਜਿਵੇਂ ਤੁਸੀਂ ਮੁਸਲਿਮ ਪਰਿਵਾਰ ਦੇ ਵਿੱਚ ਹੈਗੇ ਹੋ, ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ?
ਨਹੀਂ, ਕਹਿੰਦੇ ਨੇ ਅੱਛਾ ਲੱਗਦਾ ਹੈ ਕਿ ਬਹੁਤ ਵਧੀਆ ਲੱਗਦਾ ਹੈ ਕਿ ਜਦ ਦਸਤਾਰ ਬੰਨ੍ਹਦੇ ਹੋ।
ਪਾਪਾ ਵੀ ਬੰਨ੍ਹਦੇ ਕਦੀ ਕਦੀ ਦਸਤਾਰ?
ਪਾਪਾ ਬੰਨ੍ਹਦੇ ਸੀਗੇ, ਉਹ ਕਦੇ ਕਦੇ ਬੰਨ੍ਹ ਲੈਂਦੇ ਆ, ਕਦੇ ਨਹੀਂ ਬੰਨ੍ਹਦੇ।
ਕੋਈ ਸਿਵ ਗੁਸਈਆ, ਕੋਈ ਅੱਲਾਹ।
ਕੋਈ ਅੱਲਾ ਏ, ਕੋਈ ਅੱਲਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਮਿਲਾਇਆ ਆਪਣੇ ਫਾਦਰ ਸਾਹਿਬ ਨਾਲ ਅਤੇ ਉਹਨਾਂ ਨਾਲ ਮੈਂ ਗੱਲ ਕੀਤੀ ਅਤੇ ਮੈਂ ਕਿਹਾ ਤੁਹਾਡਾ ਬੱਚਾ ਬੜਾ ਗੋਡ ਗਿਫਟਡ ਹੈਗਾ ਅਤੇ ਵੀ ਇਹਨੂੰ ਤੁਸੀਂ ਸਾਡੀ ਝੋਲੀ ਪਾ ਦਿਓ। ਅਤੇ ਉਹ ਕਹਿੰਦੇ ਵੀ ਚਲੋ ਜਿੱਦਾਂ ਤੁਸੀਂ ਕਹਿੰਦੇ ਆ ਵੀ।
ਕਰੋ ਮਨ ਮੇਰੇ ਆਠ ਪਹਿਰ ਪ੍ਰਭ ਜਾਨੋ ਨੇੜੇ, ਆਠ ਪਹਿਰ ਪ੍ਰਭ ਜਾਨੋ ਨੇੜੇ। ਇੱਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ, ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਰੱਬ ਦੀਆਂ ਸੱਚੀਆਂ ਸੁਣਾਵਦਾ, ਰੱਬ ਦੀਆਂ ਸੱਚੀਆਂ ਸੁਣਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ, ਨਾਨਕ ਫਕੀਰ ਪਿਆ ਗਾਵਦਾ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸਿਵੈ ਗੁਸਈਆਂ, ਕੋਈ ਅੱਲਾ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸਿਵੈ ਗੁਸਈਆਂ, ਕੋਈ ਅੱਲਾ।
ਤਾਂ ਇਹ ਆ ਇਰਫਾਨ ਖਾਨ, ਉਮਰ ਇਸ ਦੀ ਬਾਰਾਂ ਸਾਲ ਆ, ਸੱਤਵੀਂ ਜਮਾਤ ਦੇ ਵਿੱਚ ਇਹ ਲੁਧਿਆਣਾ ਦੇ ਰਾਮਗੜੀਆ ਸਕੂਲ ਦੇ ਵਿੱਚ ਪੜ੍ਹ ਰਿਹਾ ਵਾ। ਤਾਂ ਸਿਰ ਤੇ ਇਹਨੇ ਦਸਤਾਰ ਸਜਾਈ ਹੋਈ ਆ, ਅ, ਸ਼ਬਦ ਬਹੁਤ ਸੋਹਣੇ ਕਰ ਲੈਂਦਾ, ਕੀਰਤਨ ਬਹੁਤ ਸੋਹਣਾ ਕਰ ਲੈਂਦਾ ਵਾ। ਤਾਂ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਇਹ ਸ਼ੁਰੂਆਤ ਕੀਤੀ, ਕਿਉਂਕਿ ਇਹ ਮੁਸਲਿਮ ਬੱਚਾ ਹੈਗਾ ਵਾ, ਅ, ਗੁਰੂ ਦੇ ਲੜ ਦੇ ਨਾਲ ਜੁੜਿਆ ਹੋਇਆ ਵਾ, ਗੁਰਬਾਣੀ ਕੀਰਤਨ ਅ, ਬਹੁਤ ਸੋਹਣੇ ਜਿਹੜਾ ਵਾ ਅ, ਇਸ ਸਕੂਲ ਦੇ ਵਿੱਚ ਇਹ ਕਰਦਾ ਵਾ। ਤਾਂ ਗੱਲਬਾਤ ਕਰ ਲੈਂਦੇ ਹਾਂ ਇਰਫਾਨ ਖਾਨ ਉਹਨਾਂ ਨਾਲ। ਅ, ਪੂਰਾ ਸਕੂਲ ਜਿਹੜਾ ਵਾ ਸਾਡੇ ਨਾਲ ਮੌਜੂਦ ਆ, ਸਕੂਲ ਦੇ ਪ੍ਰਿੰਸੀਪਲ ਜਿਹੜੇ ਨੇ ਉਹ ਵੀ ਮੌਜੂਦ ਹੋਣਗੇ, ਅ, ਸਕ- ਅ, ਜਿਹੜੇ ਮਿਊਜ਼ਿਕ ਟੀਚਰ ਨੇ ਉਹ ਸਾਡੇ ਨਾਲ ਮੌਜੂਦ ਹੋਣਗੇ। ਇਰਫਾਨ ਦੀ ਭੈਣ ਸ਼ਹਿਨਾਜ਼ ਅ, ਜਿਹੜੀ ਉਹ ਵੀ ਇਸੇ ਕਾਲਜ ਦੇ ਵਿੱਚ ਜਿਹੜੀ ਆ ਸਟੱਡੀ ਕਰ ਰਹੀ ਆ ਤੇ ਨਾਲ ਦੀ ਨਾਲ ਮਿਊਜ਼ਿਕ ਵੀ ਸਿੱਖ ਰਹੀ ਆ। ਗੱਲਬਾਤ ਕਰਾਂਗੇ ਇਰਫਾਨ ਹੋਣਾ ਨਾਲ। ਇਰਫਾਨ, ਇਹ ਕਿਸ ਤਰ੍ਹਾਂ ਸ਼ੁਰੂਆਤ ਹੋਈ? ਸਿਰ ਤੇ ਉੱਤੇ ਦਸਤਾਰ ਸਜਾਈ ਹੋਈ ਆ, ਸ਼ਬਦ ਕਰਦੇ ਹੋ, ਅ, ਮੁਸਲਿਮ ਪਰਿਵਾਰ ਦੇ ਨਾਲ ਤੁਸੀਂ ਜੁੜੇ ਹੋਏ ਹੋ, ਇਹ ਸ਼ੁਰੂਆਤ ਕਿਸ ਤਰ੍ਹਾਂ ਕੀਤੀ ਤੁਸੀਂ?
ਇਹ ਜਿਸ ਦਿਨ ਮੈਂ ਪਹਿਲਾਂ ਸਕੂਲੇ ਆਇਆ ਸੀਗਾ, ਉਸ ਦਿਨ ਫਿਰ ਮੈਂ ਸ਼ਬਦ, ਮੈਂ ਪਹਿਲੀ ਪਹਿਲੀ ਵਾਰ ਪ੍ਰੇਅਰ 'ਚ ਖੜ੍ਹਾ ਅਤੇ ਉਸ ਦਿਨ ਪ੍ਰੇਅਰ ਵਾਲੇ ਬੱਚਾ ਆਇਆ ਨਹੀਂ ਸੀਗਾ। ਸਰ ਕਹਿੰਦੇ ਕਹਿੰਦੇ ਤੂੰ ਪ੍ਰੇਅਰ ਕਰ। ਫਿਰ ਮੈਂ ਪਹਿਲੀ ਪਹਿਲੀ ਵਾਰ ਸ਼ਬਦ ਕੀਤਾ ਸਕੂਲ 'ਚ। ਫਿਰ ਸਰ ਕਹਿੰਦੇ ਕਹਿੰਦੇ ਤੂੰ ਪੱਗ ਬੰਨ੍ਹਿਆ ਕਰ ਕੇ ਪੱਗ 'ਚ ਸ਼ਬਦ ਕਰਿਆ ਕਰ। ਫਿਰ ਮੈਂ ਉਦੋਂ ਤੋਂ ਫਿਰ ਮੈਂ ਪੁੱਛਿਆ ਪੁੱਛਦਾ ਰਿਹਾ, ਫਿਰ ਪੱਗ ਲੈਤੀ, ਫਿਰ ਬੰਨੀ ਫਿਰ ਮੈਂ ਅੱਜ।
ਪੱਗ ਪਹਿਲੀ ਵਾਰੀ ਕਦੋਂ ਬੰਨੀ ਸੀ?
ਜਦ ਮੈਂ ਸਕੂਲ 'ਚ ਆਇਆ ਸੀ।
ਇਸੇ ਸਕੂਲ ਚ ਆ ਕੇ ਪੱਗ ਬੰਨੀ?
ਹਾਂਜੀ।
ਤੇ ਘਰਦਿਆਂ ਨੇ ਕਿਹਾ ਨਹੀਂ ਕਿ ਤੂੰ ਦਸਤਾਰ ਸਜਾ ਲਈ ਸਿਰ ਤੇ ਉੱਤੇ ਦਸਤਾਰ ਬੰਨਣ ਲੱਗ ਗਿਆ?
ਨਹੀਂ ਨਹੀਂ, ਉਹ ਕਹਿੰਦੇ ਕਹਿੰਦੇ ਅੱਛੀ ਲੱਗਦੀ ਹੈ, ਤੂੰ ਬੰਨਿਆ ਕਰ। ਉਹ ਕਹਿੰਦੇ ਵੀ ਤੂੰ ਅੱਛਾ ਲੱਗਦਾ ਕਿ ਫਿਰ ਉਹਨਾਂ ਨੇ ਪੁੱਛਿਆ ਕਿ ਪੱਗ ਵੀ ਇੱਦਾਂ ਵੀ ਅੱਛਾ ਲੱਗਦਾ ਕਿ ਫਿਰ ਉਹਨਾਂ ਨੇ ਪੁੱਛਿਆ, ਪੱਗ ਲੈ ਕੇ ਦਿੱਤੀ, ਫਿਰ ਮੈਂ ਬੰਨੀ ਪੱਗ, ਮੈਨੂੰ ਅੱਛਾ ਲੱਗਦਾ।
ਪੱਗ ਕਿਹਨੇ ਲੈ ਕੇ ਦਿੱਤੀ ਫਿਰ?
ਮੇਰੇ ਪੱਗ ਦਾਦੂ ਨੇ ਲੈ ਕੇ ਦਿੱਤੀ ਸੀਗੀ। ਮੇਰੇ ਪਾਪਾ ਸਰ ਜਿਹੜੇ ਪਵਿੱਤਰ ਸਰ ਨੇ, ਉਹਨਾਂ ਤੋਂ ਲੈਤੀ ਸੀਗੀ ਪੱਗ।
ਘਰ ਦੇ ਵਿੱਚ ਕੌਣ ਕੌਣ ਹੈਗਾ ਇਰਫਾਨ?
ਘਰ ਦੇ ਵਿੱਚ ਦਾਦੂ ਨੇ, ਦਾਦੀ ਨੇ, ਪਾਪਾ ਨੇ, ਮੰਮਾ ਨੇ, ਚਾਚੀ ਜੀ ਨੇ ਅਤੇ ਜਿਹੜੇ ਦਾਦੂ ਦੇ ਵੱਡੇ ਮੰਮਾ ਨੇ ਉਹ ਵੀ ਨੇ, ਅਤੇ ਪੰਜ ਭੈਣਾਂ ਨੇ ਅਤੇ ਦੋ ਭਰਾ ਹਾਂ ਅਸੀਂ।
ਬਹੁਤ ਵੱਡੀ ਫੈਮਿਲੀ ਹੈਗੀ ਆ। ਤੇ ਘਰ ਦੇ ਵਿੱਚ ਫਿਰ ਕਿਸ ਤਰ੍ਹਾਂ ਮਾਹੌਲ ਹੈਗਾ ਵਾ? ਘਰ ਦੇ ਵਿੱਚ ਵੀ ਅ, ਦਾਦੂ ਜਾਂ ਪਾਪਾ ਕਰਦੇ ਨੇ ਸ਼ਬਦ, ਕੁਝ ਕੀਰਤਨ ਵਗੈਰਾ?
ਹਾਂਜੀ, ਸਾਰੇ ਜਦ ਸ਼ਾਮ ਨੂੰ ਬੈਠਦੇ ਹੁੰਦੇ ਆ ਤਾਂ ਕਹਿੰਦੇ ਨੇ ਸੁਣਾਓ ਕੁਛ, ਤਾਂ ਫਿਰ ਪਾਪਾ ਸ਼ਬਦ ਸੁਣਾਉਂਦੇ ਨੇ, ਆਹੀ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸਿਵੈ ਗੁਸਾਈਆਂ ਕੋਈ ਅੱਲਾ ਏ। ਫਿਰ ਫਿਰ ਸਾਤੋਂ ਸੁਣਦੇ ਨੇ, ਅੱਛਾ ਲੱਗਦਾ ਹੈ, ਘਰੇ ਧਾਰਮਿਕ ਜਿਹਾ ਮਾਹੌਲ ਹੁੰਦਾ।
ਉਹ ਵੀ ਕਰਦੇ ਨੇ ਅ, ਦਾਦੂ ਜਾਂ ਪਾਪਾ, ਉਹ ਵੀ ਸ਼ਬਦ ਕੀਰਤਨ ਕਰਦੇ ਨੇ?
ਹਾਂਜੀ, ਉਹ ਕਰਦੇ ਸੀ, ਪਰ ਹੁਣ ਮੀਨਸ ਘਰੇ ਗਾ ਲੈਂਦੇ ਨੇ ਸ਼ਬਦ, ਹੁਣ ਕੀ ਕਰੀਏ, ਹੁਣ ਕਰ ਨਹੀਂ ਸਕਦੇ ਪਾਪਾ। ਪਾਪਾ ਹੁਣ ਮੇਰੇ 'ਚ ਦੇਖਣਾ ਚਾਹੁੰਦੇ ਨੇ ਉਹ ਸੁਪਨਾ ਕਿ ਮੇਰਾ ਬੇਟਾ ਸੱਤ ਤੋਂ ਆਇਆ ਨਹੀਂ ਤੇ ਮੇਰਾ ਬੇਟਾ ਕਰ ਸਕੇ।
ਪਾਪਾ ਸਿੰਗਰ ਬਣਨਾ ਚਾਹੁੰਦੇ ਸੀ ਕੁਝ?
ਹਾਂਜੀ, ਪਾਪਾ ਸਿੰਗਰ ਬਣਨਾ ਚਾਹੁੰਦੇ ਸੀ, ਉਹ ਸਿਰਫ ਗਰੀਬੀ ਕਰਕੇ ਥੋੜ੍ਹਾ ਹੋ ਗਿਆ, ਇਸ ਲਈ ਫਿਰ ਉਹ ਮੇਰੇ 'ਚ ਸੁਪਨਾ ਦੇਖਣਾ ਚਾਹੁੰਦੇ ਆ ਹੁਣ।
ਮਿਊਜ਼ਿਕ ਕਿੱਥੋਂ ਆਇਆ ਘਰ ਦੇ ਵਿੱਚ? ਮਿਊਜ਼ਿਕ ਸ਼ੁਰੂ ਕਿਹਨੇ ਕੀਤਾ? ਤੁਸੀਂ ਸ਼ੁਰੂ ਕੀਤਾ, ਪ- ਪਾਪਾ ਨੇ ਸ਼ੁਰੂ ਕੀਤਾ, ਕਿ ਮਿਊਜ਼ਿਕ ਕਿੱਥੋਂ ਆਇਆ ਘਰ 'ਚ?
ਮੇਰੇ ਜਿਹੜੇ ਦਾਦੂ ਸੀਗੇ, ਉਹਨਾਂ ਦੇ ਵੀ ਫਾਦਰ ਸਾਹਿਬ ਜਿਹੜੇ ਉਹ ਢੱਡ ਸਾਰੰਗੀ ਨਾਲ ਗਾਉਂਦੇ ਸੀ ਅਤੇ ਨਾਲ ਦਾਦੂ ਵੀ ਗਾਉਂਦੇ ਸੀ, ਅਤੇ ਫਿਰ ਉਸ ਤੋਂ ਬਾਅਦ ਮੇਰੇ ਪਾਪਾ ਗਾਉਣ ਲੱਗੇ। ਪਾਪਾ ਗਾਉਂਦੇ ਸੀ ਅਤੇ ਅੱਛਾ ਲੱਗਦਾ ਸੀ ਕਿ ਗਾਉਂਦਿਆਂ ਇੰਨੀ ਸੋਹਣੀ ਅੱਛੀ ਆਵਾਜ਼ ਹੈ। ਅਤੇ ਫਿਰ ਮੈਂ ਵੀ ਇੱਕ ਦਿਨ ਗਾਉਣ ਲੱਗਾ ਕਿ ਪਾਪਾ ਕਹਿੰਦੇ ਕਿ ਤੂੰ ਅੱਛਾ ਗਾ ਲੈਂਦਾ। ਫਿਰ ਮੈਂ ਪਾਪਾ ਨੂੰ ਸੁਣਾਇਆ, ਦੋ ਸ਼ਬਦ ਸੁਣਾਏ, ਗਾਣੇ ਯਾਦ ਕੀਤੇ। ਫਿਰ ਮੇਰਾ ਫੰਕਸ਼ਨ ਹੋਇਆ ਸੀਗਾ ਸਕੂਲ ਦੇ ਵਿੱਚ, ਅਤੇ ਸਕੂਲ ਦੇ ਵਿੱਚ ਫੰਕਸ਼ਨ ਹੋਇਆ ਤਾਂ ਉਹ 'ਚ ਮੈਂ ਪਾਰਟੀਸਪੇਟ ਲੈ ਲਿਆ ਅਤੇ ਸਿੰਗਿੰਗ ਮੈਂ ਲੈਤੀ, ਤਾਂ ਉੱਥੋਂ ਮੇਰਾ ਫਸਟ ਪ੍ਰਾਈਜ਼ ਆਇਆ। ਉਹ ਕਹਿੰਦੇ ਕਹਿੰਦੇ ਤੇਰੀ ਆਵਾਜ਼ ਅੱਛੀ ਹੈ, ਤੂੰ ਸਿੰਗਿੰਗ 'ਚ ਹੀ ਲੈ। ਫਿਰ ਮੈਂ ਸਿੰਗਿੰਗ 'ਚ ਲੈਤਾ। ਫਿਰ ਮੈਂ ਇੱਕ ਸਟਰੀਮ ਬਣਾ ਲਿਆ ਕਿ ਮੈਂ ਸਿੰਗਰ ਬਣਨਾ। ਮੇਰੇ ਪਾਪਾ ਫਿਰ ਮੇਰੀ ਪ੍ਰੈਕਟਿਸ ਕਰਾਉਂਦੇ ਆ।
ਸਭ ਤੋਂ ਪਹਿਲਾਂ ਕਿਹੜਾ ਗੀਤ ਜਾਂ ਕੋਈ ਸ਼ਬਦ ਘਰੇ ਸੁਣਾਇਆ ਪਾਪਾ ਨੂੰ ਤੁਸੀਂ?
ਪਾਪਾ ਨੂੰ ਇਹ ਸ਼ਬਦ ਸੁਣਾਇਆ ਸੀ ਉਹ, ਨਾਨਕ ਫਕੀਰ ਪਿਆ ਗਾਂਵਦਾ ਬਾਬੇ ਮਰਦਾਨੇ ਦੀ ਰਬਾਬ ਤੇ, ਇਹ ਸੁਣਾਇਆ ਸੀ ਸਭ ਨਾਲੋਂ ਪਹਿਲਾਂ।
ਤਾਂ ਉਸ ਤੋਂ ਬਾਅਦ ਫਿਰ ਪਾਪਾ ਨੇ ਕਿਹਾ ਕਿ ਤੂੰ ਅੱਗੇ ਫਿਰ ਪ੍ਰੈਕਟਿਸ ਕਰ।
ਅੱਗੇ ਪ੍ਰੈਕਟਿਸ ਕਰ। ਫਿਰ ਪਾਪਾ ਹੋਰ ਹੋਰ ਸ਼ਬਦ ਕਰਾਉਂਦੇ ਸੀ, ਸੰਗੀਤ ਕਰਾਉਂਦੇ ਸੀ ਅੱਛੇ ਅੱਛੇ।
ਤੇ ਹੁਣ ਪਾਪਾ ਕੀ ਕਰਦੇ ਨੇ?
ਹੁਣ ਪਾਪਾ ਆਟੋ ਚਲਾਉਂਦੇ ਨੇ।
P I U school.
ਮਤਲਬ ਉਹ ਸੁਪਨਾ ਹੁਣ ਤੁਸੀਂ ਪੂਰਾ ਕਰਨਾ, ਪਾਪਾ ਕਹਿੰਦੇ ਮੇਰੇ ਸੁਪਨੇ ਹੁਣ ਤੁਸੀਂ ਪੂਰੇ ਕਰਨੇ।
ਹਾਂਜੀ।
ਤੇ ਇਹ ਸੇਨਾਜ ਤੁਹਾਡੀ ਸਿਸਟਰ ਹੈਗੀ, ਵੱਡੀ ਸਿਸਟਰ?
ਹਾਂਜੀ।
ਇਹ ਵੀ ਗਾਉਂਦੇ ਨੇ?
ਹਾਂਜੀ।
ਸੇਨਾਜ, ਕਿਸ ਤਰ੍ਹਾਂ ਲੱਗਦਾ ਵਾ, ਅਹ, ਗੁਰਬਾਣੀ ਨਾਲ ਜੁੜੇ ਹੋ, ਅਹ, ਭਰਾ ਦੇ ਸਿਰ ਤੇ ਦਸਤਾਰ ਸਜੀ, ਤਾਂ ਕਿਸ ਤਰ੍ਹਾਂ ਲੱਗੇ ਜਦੋਂ ਪਹਿਲੀ ਵਾਰ ਦਸਤਾਰ ਇਹਨੇ ਪਾਈ, ਤੁਸੀਂ ਦੇਖਿਆ ਸੀ?
ਹਾਂਜੀ ਸਰ, ਅੱਛਾ ਲੱਗਿਆ, ਬਹੁਤ ਵਧੀਆ ਵਧੀਆ ਲੱਗਿਆ। ਤੇ ਕੁਛ ਸਰ ਮਤਲਬ ਸਾਡੇ ਮਾਹੌਲ ਹੀ ਇੱਦਾਂ ਦਾ ਆ, ਕੁਛ ਧਾਰਮਿਕ ਮਾਹੌਲ ਹੈ ਸਾਡੇ ਵੀ, ਤੇ ਮਤਲਬ ਸਾਡੇ ਭੇਦਭਾਵ ਨਹੀਂ ਕਰਦੇ ਕਿਸੇ ਵੀ ਆਪਣੀ ਜਾਤ ਦੇ ਨਾਲ। ਤੇ
ਬਾਬਾ ਨਾਨਕ ਦਾ ਵੀ ਦੇਸ਼ ਸੀ ਕਿ ਭੇਦਭਾਵ ਨਹੀਂ।
ਹਾਂਜੀ, ਭੇਦਭਾਵ ਨਹੀਂ ਕਰਨਾ। ਤੇ ਸਾਨੂੰ ਦੱਸਿਆ ਗਿਆ ਹੈ, ਸਾਡੇ ਫਾਦਰ ਸਾਹਿਬ ਦੱਸਦੇ ਹੁੰਦੇ ਨੇ ਕਈ ਗੱਲਾਂ, ਕੁਰਾਨ ਸ਼ਰੀਫ ਉਹਨਾਂ ਨੇ ਪੜ੍ਹੀ ਹੈ ਤੇ ਉਹਨਾਂ ਨੇ ਦੱਸਿਆ ਕਿ ਜਿਹੜੇ ਹਜ਼ਰਤ ਮੁਹੰਮਦ ਮੁਸਤਫਾ ਸੀਗੇ ਤੇ ਉਹਨਾਂ ਨੇ ਮਤਲਬ ਦਸਤਾਰ ਸਭ ਤੋਂ ਪਹਿਲਾਂ ਮੁਸਲਿਮ 'ਚ ਹੀ ਆਈ ਹੈ, ਤੇ ਉਹਨਾਂ ਨੇ ਮਤਲਬ ਉਹ ਸਿੱਧੀ ਦਸਤਾਰ ਸਜਾਉਂਦੇ ਸੀਗੇ, ਤੇ ਉਸ ਤੋਂ ਬਾਅਦ ਸਿੱਖ ਰਿਲੀਜਨ ਦੇ ਵਿੱਚ ਜਿਹੜੀ ਆਈ ਹੈ ਉਹ ਥੋੜ੍ਹੀ ਜਿਹੀ ਫੈਸ਼ਨੇਬਲ ਹੋ ਕੇ ਅੱਛੀ ਤਰੀਕੇ ਨਾਲ ਬੰਨ੍ਹਦੇ ਨੇ ਅੱਜ ਕੱਲ੍ਹ। ਤੇ ਮਤਲਬ ਸਾਨੂੰ ਕੋਈ ਵੀ ਇਹਦਾ ਇਸ਼ੂ ਨਹੀਂ ਹੈ ਕਿ ਅਸੀਂ ਦਸਤਾਰ ਸਜਾਈਏ ਤੇ ਕੋਈ ਹੁੰਦਾ ਨਾ ਕਿ ਨਹੀਂ ਦਸਤਾਰ ਨਹੀਂ ਸਜਾਉਂਦੇ। ਅਸੀਂ ਕੱਟੜ ਮੁਸਲਮਾਨ ਨਹੀਂ ਹਾਂ, ਅਸੀਂ ਐਜ਼ ਸਾਰਿਆਂ ਨਾਲ ਹੀ ਮਤਲਬ ਇਸ ਤਰ੍ਹਾਂ ਰੱਖਦੇ ਹਾਂ, ਭੇਦਭਾਵ ਨਹੀਂ ਸਾਡੇ ਰੱਖਦੇ ਹੈਗੇ।
ਤੇ ਜਿਵੇਂ ਦੱਸ ਰਹੇ ਕਿ ਦਾਦੂ ਵੀ ਅਹ, ਅਹ, ਕਰਦੇ ਸੀਗੇ ਕੀਰਤਨ ਵਗੈਰਾ, ਅਹ, ਤੁਹਾਡੇ ਪਾਪਾ ਦਾ ਬੜਾ ਸ਼ੌਂਕ ਸੀ ਸਿੰਗਰ ਬਣਨਾ, ਕੁਝ ਵੱਡਾ ਬਣਨਾ ਵਾ, ਤਾਂ ਉਹ ਅੱਜ ਉਹ ਨਹੀਂ ਕਰ ਪਾਏ ਤੇ ਅੱਜ ਬੇਟੇ ਨੂੰ ਅੱਗੇ ਕਰ ਰਹੇ ਨੇ ਕਿ ਬੇਟਾ ਅੱਗੇ ਜਾ ਕੇ ਵੱਡਾ ਕਲਾਕਾਰ ਬਣ ਜੇ, ਕੁਝ ਬਣ ਜੇ। ਤਾਂ ਕਿਸ ਤਰ੍ਹਾਂ ਇਹ ਘਰ ਦੇ ਵਿੱਚ ਫਿਰ ਫਾਦਰ ਗੱਲਾਂ ਕਰਦੇ ਨੇ ਇਸ ਤਰ੍ਹਾਂ?
ਸਰ ਦੇਖੋ, ਉਹ ਆਪਣੀ ਗਰੀਬੀ ਨੂੰ ਲੈ ਕੇ ਨਾ ਮਤਲਬ ਉਹਨਾਂ ਨੇ ਕਾਫੀ ਜ਼ਿਆਦਾ ਸਟਰਗਲ ਕੀਤਾ ਆਪਣੀ ਲਾਈਫ ਦੇ ਵਿੱਚ, ਬੜਾ ਜ਼ੋਰ ਲਾਇਆ ਕਿ ਮੈਂ ਸਿੰਗਰ ਬਣ ਜਾਂ। ਚਲੋ ਉਹਨਾਂ ਦੇ ਮੁਕੱਦਰ ਨਹੀਂ ਸੀਗੇ, ਉਹਨਾਂ ਨੇ ਇਹ ਸੋਚਿਆ ਕਿ ਚਲੋ ਮੈਂ ਨਹੀਂ ਤਾਂ ਮੇਰਾ ਬੇਟਾ ਸਹੀ, ਮੇਰਾ ਬੇਟਾ ਮੇਰੇ ਸੁਪਨੇ ਕਰ ਪਾਏਗਾ। ਤੇ ਉਹਨਾਂ ਨੇ ਇਹ ਚਾਹਿਆ, ਦਾਦੂ ਨਾਲ ਗੱਲ ਕੀਤੀ, ਰਾਏ ਸਲਾਹ ਹੋਈ ਘਰ ਦੇ ਵਿੱਚ, ਤਾਂ ਸਭ ਨੇ ਹਾਮੀ ਭਰੀ, ਖੁਸ਼ ਹੋਏ ਸਾਰੇ ਵੀ ਚਲੋ ਕੋਈ ਨਹੀਂ, ਮੇਰਾ ਬੇਟਾ ਨਹੀਂ ਕਰ ਪਾਇਆ, ਠੀਕ ਹੈ, ਗਰੀਬੀ ਸੀ ਉਸ ਵਕਤ, ਇਸ ਵਕਤ ਰੱਬ ਨੇ ਸੁਣ ਲਈ ਤਾਂ ਮੇਰਾ ਭਰਾ ਕਰਕੇ ਵਿਖਾਏਗਾ। ਇਹ ਤੋਂ ਉਮੀਦਾਂ ਆਸਾਂ ਲਾ ਰੱਖੀਆਂ ਨੇ ਸਾਰੇ ਪਰਿਵਾਰ ਨੇ, ਤਾਂ ਹੀ ਕਰਕੇ ਦਿਖਾਏਗਾ।
ਕਿਸ ਤਰ੍ਹਾਂ ਦਾ ਲੱਗਦਾ ਜਦੋਂ ਇਹ ਦਸਤਾਰ ਬੰਨ੍ਹ ਕੇ ਜਦੋਂ ਸ਼ਬਦ ਗਾਉਂਦਾ ਵਾ, ਅ, ਸਾਹਮਣੇ ਜਦੋਂ ਸੰਗਤ ਬੈਠੀ ਹੁੰਦੀ ਹੈ, ਕਲੈਪਿੰਗ ਕਰਦੀ ਹੈ, ਕਿਸ ਤਰ੍ਹਾਂ ਲੱਗਦਾ?
ਅੱਛਾ ਲੱਗਦਾ ਸਰ, ਬਹੁਤ ਅੱਛਾ ਲੱਗਦਾ।
ਤੁਸੀਂ ਵੀ ਨਾਲ ਕਰਦੇ ਹੋ ਪ੍ਰੈਕਟਿਸ ਸਾਰੀ?
ਹਾਂਜੀ ਸਰ, ਘਰੇ ਰਿਆਜ਼ ਮਤਲਬ ਇਕੱਠੇ ਕਰਦੇ ਹਾਂ ਅਸੀਂ।
ਕੀ ਸੁਪਨਾ ਅੱਗੇ ਸੋਚਿਆ ਤੁਸੀਂ, ਕੀ ਬਣਨਾ ਚਾਹੁੰਦੇ ਹੋ? ਅਸੀਂ ਉਹਦੇ ਨਾਲ ਵੀ ਗੱਲ ਕਰਾਂਗੇ, ਇਰਫਾਨ ਨਾਲ ਵੀ ਗੱਲ ਕਰਾਂਗੇ। ਤੁਹਾਡਾ ਕੀ ਸੁਪਨਾ ਹੈ?
ਮੈਂ ਸਰ ਮਿਊਜ਼ਿਕ ਪ੍ਰੋਫੈਸਰ ਬਣਨਾ ਚਾਹੁੰਦੀ ਹਾਂ, ਅੱਗੇ ਸਟੱਡੀ ਮਿਊਜ਼ਿਕ ਦੀ ਕਰ ਰਹੀ ਹਾਂ।
ਤੇ ਭਰਾ ਦੇ ਸੁਪਨੇ ਨਾਲ ਤੁਸੀਂ ਪੂਰੇ ਕਰੋਗੇ? ਤੁਸੀਂ ਵੱਡੇ ਹੈਗੇ ਹੋ, ਸਪੋਰਟ ਨਾਲ ਕਰੋਗੇ?
ਹਾਂਜੀ ਹਾਂਜੀ ਬਿਲਕੁਲ, ਮੇਰਾ ਭਰਾ ਹੈ, ਮੈਂ ਜ਼ਰੂਰ ਸਪੋਰਟ ਕਰੂੰਗੀ। ਸਾਡੇ ਘਰ ਦੇ ਸਭ ਸਪੋਰਟ ਕਰ ਰਹੇ ਇਹਨੂੰ ਕਿ ਅੱਛਾ ਕਰੇ ਤੇ ਨਾਮ ਰੋਸ਼ਨ ਕਰੇ ਘਰਦਿਆਂ ਦਾ।
ਅੱਛਾ, ਇਰਫਾਨ ਨੇ ਜਦੋਂ Dastar ਸਿਰ ਤੇ ਸਜਾਈ ਸੀ, ਇਹ ਸਕੂਲ 'ਚ ਸਜਾਈ ਸੀ, ਘਰ 'ਚ ਸਜਾਈ ਸੀ, ਕਿਸ ਤਰ੍ਹਾਂ ਉਦੋਂ ਮਾਹੌਲ ਸੀਗਾ?
ਸਰ, ਇਹਨੇ ਸਭ ਤੋਂ ਪਹਿਲਾਂ ਸਕੂਲ 'ਚ ਹੀ ਸਿੱਖੀ ਸੀ। ਜਿਸ ਦਿਨ ਇਹ ਰਾਮਗੜ੍ਹੀਆ ਸਕੂਲ ਦੇ ਵਿੱਚ ਆਇਆ ਨਾ, ਇਹਨੇ ਬੱਚਿਆਂ ਦੀ ਦੇਖੀ ਤਾਂ ਇਹਨੇ ਆ ਕੇ ਮਤਲਬ ਦੱਸਿਆ ਘਰੇ ਆ ਕੇ ਵੀ ਬੱਚਿਆਂ ਦੇ Dastar ਸਜਾਈ ਹੁੰਦੀ ਆ, ਤੇ ਕਹਿੰਦਾ ਵੀ ਸਰ ਨੇ ਮੈਨੂੰ ਕਿਹਾ ਕਿ ਜਦੋਂ ਸ਼ਬਦ ਕਰਨਾ ਹੁੰਦਾ ਤਾਂ ਸਿਰ ਢੱਕਣਾ ਹੁੰਦਾ। ਕਹਿੰਦਾ ਦੀਦੀ ਬੜੇ ਸੋਹਣੇ ਲੱਗਦੇ ਨੇ ਬੱਚੇ ਜਦੋਂ Dastar ਸਜਾਈ ਹੁੰਦੀ ਆ, ਕਹਿੰਦਾ ਮੈਂ ਵੀ Dastar ਬੰਨ੍ਹ ਕੇ ਆਊਂਗਾ। ਇਹਨੇ ਇੱਕ ਦਿਨ Dastar ਸਜਾਈ ਤੇ ਘਰੇ ਆਇਆ ਤਾਂ ਸਾਰੇ ਖੁਸ਼ ਸੀਗੇ, ਬੜੇ ਅੱਛਾ ਲੱਗ ਰਿਹਾ ਸੀ, ਬੜਾ ਸੋਹਣਾ ਲੱਗ ਰਿਹਾ ਸੀਗਾ। ਤਾਂ ਮਤਲਬ ਫਿਰ ਇਹਨੇ ਇੱਥੋਂ Dastar ਵੀ ਸਿੱਖੀ ਸਰ ਕੋਲੋਂ। ਇੱਥੇ ਸਰ ਨੇ, ਪਵਿੱਤਰ ਸਰ, ਉਹਨਾਂ ਨੇ ਸਿਖਾਈ ਤੇ ਲੈ ਕੇ ਗਿਆ ਸੀ। ਫਿਰ ਸਰ ਨੂੰ ਕਿਹਾ ਸੀ, ਇਹਨੇ ਬੰਨ੍ਹ ਕੇ ਆਇਆ ਫਿਰ।
ਘਰ 'ਚ ਫਿਰ ਇਹ ਬੰਨ੍ਹ ਕੇ ਰੱਖਦਾ Dastar ਕਦੀ ਕਦੀ, ਕਦੋਂ ਮਾਹੌਲ ਬਣ ਜਾਂਦਾ ਕੀਰਤਨ ਦਾ, ਜਦੋਂ ਕੋਈ ਸ਼ਬਦ ਗਾਣਾ ਹੁੰਦਾ ਇਹਨੇ?
ਹਾਂਜੀ ਹਾਂਜੀ, ਕਦੇ ਕਦੇ ਬੰਨ੍ਹ ਲੈਂਦਾ ਇਹ, ਬੜਾ ਅੱਛਾ ਲੱਗਦਾ, ਸੋਹਣਾ ਲੱਗਦਾ।
ਆਪ ਬੰਨ੍ਹ ਲੈਂਦਾ ਕਿ ਘਰੇ ਕੋਈ ਸਪੋਰਟ ਕਰਦਾ?
ਨਹੀਂ, ਦਾਦੂ ਸਪੋਰਟ ਕਰਦੇ ਨੇ। ਆਪ ਨਹੀਂ, ਹਜੇ ਨਹੀਂ ਆਉਂਦੀ, ਸਿੱਖ ਰਿਹਾ ਤੇ ਦਾਦੂ ਇਹਨੂੰ ਬੰਨ੍ਹਣਾ ਸਿਖਾਉਂਦੇ ਹੁੰਦੇ ਨੇ ਕਈ ਵਾਰ।
ਇਰਫਾਨ, ਅ, ਜਦੋਂ Dastar ਸਜਾਈ, ਸ਼ੀਸ਼ੇ ਅੱਗੇ ਗਏ, ਕਿਸ ਤਰ੍ਹਾਂ ਲੱਗਿਆ? ਕੀ ਲੱਗਿਆ ਕਿ ਮੈਂ ਅ, ਅੱਜ Dastar ਸਜਾ ਕੇ ਬੜਾ ਖੂਬਸੂਰਤ ਲੱਗ ਰਿਹਾ?
ਇੱਕਦਮ ਬੜੀ ਖੁਸ਼ੀ ਹੋਈ ਕਿ ਕਿੰਨਾ ਸੋਹਣਾ ਲੱਗਦਾ ਪਿਆ ਤੇ ਇੱਕ ਇੱਕਦਮ ਦਿਲ ਨੂੰ ਏਦਾਂ ਹੋਇਆ ਕਿ ਬੰਨ੍ਹਾਂ ਕੇ ਸੋਹਣਾ ਲੱਗਦਾ ਪਿਆ ਮੈਂ ਪੱਗ।
ਸਿਰ ਤੇ Dastar ਸਜੀ ਕਿੰਨੀ ਕੁ ਵਧੀਆ ਲੱਗੀ ਉਸ ਵਕਤ?
ਬਹੁਤ ਜ਼ਿਆਦਾ ਵਧੀਆ ਸਰ ਜੀ, ਬਹੁਤ ਜ਼ਿਆਦਾ ਵਧੀਆ।
ਹੁਣ ਘਰੇ ਆਪ ਕਰ ਲ ਬੰਨ੍ਹ ਲੈਂਦੇ ਹੋ?
ਨਹੀਂ ਬੰਨ੍ਹ ਲੈਂਦਾ, ਪਰ ਦਾਦੂ ਮਦਦ ਕਰਦੇ ਨੇ। ਹਾਂਜੀ।
ਅੱਗੇ ਹੁਣ ਕੀ ਸੁਪਨਾ ਹੈਗਾ ਵਾ ਕਿ ਸਿੰਗਰ ਬਣਨਾ, ਕਿਸ ਕਿਸ ਲਾਈਨ 'ਚ ਜਾਣਾ ਚਾਹੁੰਦੇ ਹੋ?
ਮੈਂ ਸਿੰਗ ਸਿੰਗਰ ਬਣਨਾ ਚਾਹੁੰਦਾ ਜੀ।
ਕਿਸ ਤਰ੍ਹਾਂ ਦੀ ਗਾਇਕੀ ਪਸੰਦ ਹੈਗੀ ਤੁਹਾਨੂੰ?
ਸੂਫੀ। ਹਾਂਜੀ।
ਸੂਫੀ ਫਿਰ ਘਰੇ ਗਾਉਂਦੇ ਹੋ ਤੁਸੀਂ?
ਹਾਂਜੀ।
ਘਰ ਫਿਰ ਕਿੰਨੇ ਕੁ ਵਜੇ ਮਾਹੌਲ ਬਣ ਜਾਂਦਾ ਵਾ ਘਰੇ, ਜਿਵੇਂ ਪ੍ਰੈਕਟਿਸ ਕਰਦੇ ਹੋ, ਸਾ- ਅ, ਪੂਰਾ ਪਰਿਵਾਰ ਬੈਠ ਕੇ ਪ੍ਰੈਕਟਿਸ ਕਰਦਾ?
ਹਾਂਜੀ, ਜਦ ਹੁੰਦੇ ਆ ਤਾਂ ਲੈ ਕੇ ਆਉਂਦੇ ਆ ਸਾਜ਼ ਲੈ ਕੇ ਤੇ ਸਾਰੇ ਬੈਠੇ ਹੁੰਦੇ ਆ, ਕਹਿੰਦੇ ਆ ਸੁਣਾਓ, ਫਿਰ ਸਾਰੇ ਸੁਣਾਉਂਦੇ ਰਹਿੰਦੇ ਆ।
ਕੋਈ ਰੋਕਦਾ ਤਾਂ ਨਹੀਂ Dastar ਬੰਨ੍ਹਣ ਨੂੰ ਕੋਈ, ਅ, ਜਿਵੇਂ ਤੁਸੀਂ ਮੁਸਲਿਮ ਪਰਿਵਾਰ ਦੇ ਵਿੱਚ ਹੈਗੇ ਹੋ, ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ?
ਨਹੀਂ, ਕਹਿੰਦੇ ਨੇ ਅੱਛਾ ਲੱਗਦਾ ਹੈ ਕਿ ਬਹੁਤ ਵਧੀਆ ਲੱਗਦਾ ਹੈ ਕਿ ਜਦ Dastar ਬੰਨ੍ਹਦੇ ਹਾਂ।
ਪਾਪਾ ਵੀ ਬੰਨ੍ਹਦੇ ਕਦੀ ਕਦੀ Dastar?
ਪਾਪਾ ਬੰਨ੍ਹਦੇ ਸੀਗੇ, ਉਹ ਕਦੇ ਕਦੇ ਬੰਨ੍ਹ ਲੈਂਦੇ ਆ, ਕਦੇ ਨਹੀਂ ਬੰਨ੍ਹਦੇ।
ਤਾਂ ਸਕੂਲ ਦੇ ਪ੍ਰਿੰਸੀਪਲ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਨਾਲ ਟੀਚਰ ਨੇ ਸਾਡੇ ਨਾਲ, ਅ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਇਹ ਹੀਰਾ ਕਿੱਥੋਂ ਲੱਭ ਕੇ ਲਿਆਂਦਾ? ਕਹਿੰਦੇ ਕਿ ਅ, ਬੜੀ ਕੋਸ਼ਿਸ਼ ਕੀਤੀ ਹੈ ਲੱਭਣ ਦੀ, ਤੇ ਲੱਭਿਆ ਕਿੱਦਾਂ ਇਹ ਹੀਰਾ?
ਅੱਛਾ ਸਰ, ਇਹ ਇੱਕ ਦਿਨ ਇਤਫਾਕ ਦੀ ਗੱਲ ਆ, ਅਸੀਂ ਪੀਏਯੂ ਸਕੂਲ ਦੇ ਵਿੱਚ ਬੱਚਿਆਂ ਦੀ ਭੰਗੜੇ ਦੀ ਪ੍ਰੈਕਟਿਸ ਕਰਾਉਣ ਲਈ ਲੈ ਕੇ ਗਏ ਸੀਗੇ ਬੱਚਿਆਂ ਨੂੰ। ਉੱਥੇ ਹੋਰ ਸੱਤ ਅੱਠ ਸਕੂਲਾਂ ਦੇ ਬੱਚੇ ਸੀਗੇ ਤੇ ਉੱਥੇ ਢੋਲ ਦੇ ਨਾਲ ਪ੍ਰੈਕਟਿਸ ਜਦੋਂ ਹੋ ਰਹੀ ਸੀ ਤੇ ਇਹ ਜਿਹੜਾ ਇਰਫਾਨ ਆ, ਇਹ ਢੋਲ ਦੀ ਆਵਾਜ਼ ਸੁਣ ਕੇ ਮਤਲਬ ਕਲਾਸ ਚੋਂ ਛੱਡ ਕੇ ਉੱਥੇ ਕੰਪਾਊਂਡ 'ਚ ਆ ਗਿਆ, ਹਾਂ, ਬੰਕ ਮਾਰ ਕੇ ਆ ਗਿਆ ਜੀ।
ਜਿਵੇਂ ਕਹਿੰਦੇ ਬੰਕ ਮਾਰ ਕੇ ਆ ਗਿਆ।
ਤੇ ਫਿਰ ਚਲੋ ਇਹਨੂੰ ਮੈਂ ਦੇਖਿਆ ਵੀ ਹੋਰ ਤਾਂ ਕੋਈ ਬੱਚਾ ਹੈ ਨਹੀਂ ਗਾ ਇਸ ਉਮਰ ਦਾ, ਛੋਟੀ ਉਮਰ ਦਾ। ਤੇ ਫਿਰ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਵੀ ਤੂੰ ਬੱਚੇ ਇੱਥੇ ਵੀ ਕੀ ਕਰ ਰਿਹਾ? ਫਿਰ ਇਹਨਾਂ ਦੇ ਜਿਹੜੇ ਟੀਚਰ ਸੀ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਵੀ ਇਹਨੂੰ ਥੋੜ੍ਹਾ ਜਿਹਾ ਨਾ ਗਾਉਣ ਦਾ ਸ਼ੌਂਕ ਹੈਗਾ, ਵੀ ਢੋਲ ਦੀ ਆਵਾਜ਼ ਸੁਣ ਕੇ ਇੱਥੇ ਆ ਗਿਆ। ਤੇ ਫਿਰ ਅਸੀਂ ਕਿਹਾ ਚੱਲ ਤੇਰੇ ਤੋਂ ਸੁਣਦੇ ਹਾਂ, ਕੋਈ ਗੱਲ ਨਹੀਂ, ਵੀ ਸਾਡੀ ਪ੍ਰੈਕਟਿਸ ਹੋ ਲੈਣ ਦੇ। ਫਿਰ ਜਦੋਂ ਸਾਡੀ ਪ੍ਰੈਕਟਿਸ ਖਤਮ ਹੋਈ ਤੇ ਉਸ ਤੋਂ ਬਾਅਦ ਇਹਨੇ ਫਿਰ ਸਾਨੂੰ ਇੱਕ ਬਹੁਤ ਵਧੀਆ ਗਾਣਾ ਸੁਣਾਇਆ, ਤੇ ਜਿਹੜੀ ਇਹਦੀ ਆਵਾਜ਼ ਦੇ ਵਿੱਚ ਐਨ ਜਾਨ ਸੀਗੀ, ਕੋਈ ਪਤਾ ਲੱਗਦਾ ਸੀਗਾ ਵੀ ਇਹ ਕੋਈ ਅੱਛਾ ਗਾਇਕ ਬਣ ਸਕਦਾ। ਜਿਵੇਂ ਕਹਿੰਦੇ ਨਾ ਵੀ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇਹਦੇ ਗਾਹਾਂ ਵੀ ਆਉਣ ਵਾਲੇ ਸਮੇਂ ਬਾਰੇ। ਤੇ ਮੈਂ ਇਹਦੀ ਪਹਿਚਾਣ ਕਰ ਲਈ, ਮੈਂ ਕਿਹਾ ਵੀ ਬੱਚਾ ਹੀਰਾ ਆ, ਵੀ ਇਹਨੂੰ ਆਪਾਂ ਆਪਣੇ ਸਕੂਲ 'ਚ ਲੈ ਜਾਣਾ। ਤੇ ਫਿਰ ਮੈਂ ਇਹਨੂੰ ਪੁੱਛਿਆ ਤੇ ਮੈਂ ਕਿਹਾ ਬੱਚੇ ਵੀ ਤੇਰੇ ਫਾਦਰ ਸਾਹਿਬ ਕਿੱਥੇ ਹੈਗੇ ਆ, ਵੀ ਜਾਂ ਤਾਂ ਮੈਨੂੰ ਉਹਨਾਂ ਨਾਲ ਮਿਲਾ ਜਾਂ ਨੰਬਰ ਦੇ। ਤੇ ਕਹਿੰਦੇ ਵੀ ਬਾਈ ਚਾਂਸ, ਕਹਿੰਦੇ ਵੀ ਮੈਂ ਜਿਸ ਸਕੂਲ 'ਚ ਪੜ੍ਹਦਾ ਪੀ ਏ ਯੂ 'ਚ, ਵੀ ਇੱਥੇ ਹੀ ਮੇਰੇ ਫਾਦਰ ਸਾਹਿਬ ਬੱਚਿਆਂ ਨੂੰ ਨਾ, ਬੁਲਾਰੇ ਪਿੰਡ ਤੋਂ ਸੀਗੇ ਇਹ, ਵੀ ਲੈ ਕੇ ਡੇਲੀ ਆਉਂਦੇ ਨੇ। ਕਹਿੰਦੇ ਵੀ ਹੁਣ ਆਉਣ ਵਾਲਾ ਹੀ ਆ, ਵੀ ਤੁਹਾਨੂੰ ਮੈਂ ਮਿਲਾ ਦਿੰਦਾ। ਫਿਰ ਇਹਨਾਂ ਨੇ ਮੈਨੂੰ ਮਿਲਾਇਆ ਆਪਣੇ ਫਾਦਰ ਸਾਹਿਬ ਨਾਲ, ਤੇ ਉਹਨਾਂ ਨਾਲ ਮੈਂ ਗੱਲ ਕੀਤੀ ਤੇ ਮੈਂ ਕਿਹਾ ਤੁਹਾਡਾ ਬੱਚਾ ਬੜਾ ਗੋਡ ਗਿਫਟਡ ਹੈਗਾ ਤੇ ਵੀ ਇਹਨੂੰ ਤੁਸੀਂ ਸਾਡੀ ਝੋਲੀ ਪਾ ਦਿਓ। ਤੇ ਉਹ ਕਹਿੰਦੇ ਵੀ ਚਲੋ ਜਿੱਦਾਂ ਤੁਸੀਂ ਕਹਿੰਦੇ ਆ ਵੀ ਠੀਕ ਆ, ਵੀ ਆਹ ਸੈਸ਼ਨ ਪੂਰਾ ਲੈਣ ਦਿਓ, ਵੀ ਪਹਿਲੀ ਅਪ੍ਰੈਲ ਤੋਂ ਛੇਵੀਂ ਕਲਾਸ ਇਹਨੇ ਪਾਸ ਕਰ ਜਾਣੀ ਆ, ਫਿਰ ਸੱਤਵੀਂ ਤੁਹਾਡੇ ਕੋਲੇ ਭੇਜ ਦਾਂਗੇ।
ਇਰਫਾਨ ਜਿਵੇਂ ਕਿ ਇਹ ਮੁਸਲਿਮ ਬੱਚਾ ਹੈਗਾ ਵਾ, ਸਿਰ ਤੇ ਇਹਦੀ Dastar ਜਦੋਂ ਸਜਾਈ ਤਾਂ ਉਦੋਂ ਅਹ, ਕੀ ਸੋਚਿਆ ਕਿ ਇਹਦੇ ਸਿਰ ਤੇ Dastar ਸਜਾ ਕੇ ਅਸੀਂ ਅਸੀਂ ਤੋਂ ਸ਼ਬਦ ਕੀਰਤਨ ਕਰਾਈਏ ਕਿ ਬਹੁਤ ਖੂਬਸੂਰਤ ਲੱਗੇ?
ਇਹ ਪਹਿਲੇ ਦਿਨ ਹੀ ਨਾ ਬਾਈ ਚਾਂਸ ਜਦੋਂ ਅਸੀਂ ਸਵੇਰ ਦੇ ਪ੍ਰੇਅਰ ਦਾ ਟਾਈਮ ਹੁੰਦਾ ਤੇ ਉੱਥੇ ਬੱਚੇ ਕੀਰਤਨ ਕਰਦੇ ਨੇ, ਤੇ ਬਾਈ ਚਾਂਸ ਜਿਹੜਾ ਸਾਡਾ ਮੇਨ ਹਾਂ, ਰੋਜ਼ ਰੋਜ਼ ਪ੍ਰੇਅਰ ਦੇ ਵਿੱਚ ਅਸੀਂ ਕਰਾਉਂਦੇ ਹਾਂ, ਸ਼ਬਦ ਦੇ ਨਾਲ ਪ੍ਰੇਅਰ ਕਰਾਉਂਦੇ ਹਾਂ।
ਇਹ ਰੋਜ਼ ਹੀ ਕੀਰਤਨ ਹੁੰਦਾ ਇਸ ਤਰ੍ਹਾਂ?
ਤੇ ਬਾਈ ਚਾਂਸ ਉਸ ਦਿਨ ਜਿਹੜਾ ਸਾਡਾ ਬੱਚਾ ਨਹੀਂ ਆਇਆ ਸੀਗਾ ਤੇ ਇਹਨੂੰ ਪਹਿਲੇ ਦਿਨ ਹੀ ਮੌਕਾ ਮਿਲਿਆ ਤੇ ਮੈਂ ਕਿਹਾ ਵੀ ਆ ਜਾ। ਤੇ ਇਹਨੇ ਚਲੋ ਉਸ ਦਿਨ ਤਾਂ ਰੁਮਾਲ ਰੱਖ ਕੇ ਤੇ ਕੀਰਤਨ ਕੀਤਾ। ਤੇ ਉਸ ਤੋਂ ਬਾਅਦ ਮੈਂ ਫਿਰ ਇਹਨੂੰ ਕਿਹਾ, ਮੈਂ ਕਿਹਾ ਬੱਚੇ ਵੀ ਤੂੰ ਇਸ ਲਾਈਨ ਦੇ ਵਿੱਚ ਆਉਣਾ ਨਾ ਤਾਂ ਵੀ ਇਹ ਪੱਗ ਬੰਨ੍ਹ। ਤੇ ਫਿਰ ਇਹਨੂੰ ਮੈਂ ਪੁੱਛਿਆ, ਮੈਂ ਕਿਹਾ ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਘਰਦਿਆਂ ਨੂੰ ਤੇਰੇ? ਕਹਿੰਦਾ ਨਹੀਂ, ਮੇਰੇ ਵੀ ਦਾਦੂ ਜੀ ਜਿਹੜੇ ਸੀਗੇ ਭਾਈ ਅਸੀਂ ਮਰਦਾਨਾ ਬੰਸ ਚੋਂ ਹੈਗੇ ਆ, ਬਈ ਮੇਰੇ ਦਾਦਾ ਜੀ ਵੀ ਪੱਗ ਬੰਨ੍ਹਦੇ ਨੇ ਤੇ ਮੇਰੇ ਡੈਡੀ ਨੂੰ ਵੀ ਕਹਿੰਦਾ ਮੈਂ ਪੁੱਛ ਲੂੰਗਾ। ਫਿਰ ਉਹਨਾਂ ਨੂੰ ਦੱਸਿਆ, ਕਹਿੰਦੇ ਵੀ ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਵੀ ਅਸੀਂ ਤਾਂ ਆਪ ਪੱਗ ਬੰਨ੍ਹਦੇ ਹਾਂ, ਕਹਿੰਦੇ ਵੀ ਸਾਨੂੰ ਬੜੀ ਖੁਸ਼ੀ ਹੋਏਗੀ ਜੇ ਬੱਚਾ ਪੱਗ ਬੰਨ੍ਹੇਗਾ ਸਾਡਾ। ਤੇ ਫਿਰ ਸਾਨੂੰ ਵੀ ਵਧੀਆ ਲੱਗਿਆ। ਤੇ ਇਹਨੂੰ ਆਪ ਵੀ ਤੁਸੀਂ ਪੁੱਛ ਕੇ ਹਟੇ ਆ, ਤੇ ਵੀ ਜਦੋਂ ਸ਼ੀਸ਼ੇ ਮੂਹਰੇ ਖੜਦਾ ਤੇ ਕਹਿੰਦਾ ਵੀ ਮੈਂ ਹੀ ਸਭ ਤੋਂ ਸੋਹਣਾ ਲੱਗਦਾ। ਹਾਂਜੀ ਹਾਂ, ਚਲੋ।
ਸਰ, ਕਿੰਨੀ ਕੁ ਖੁਸ਼ੀ ਹੁੰਦੀ ਆ ਬੱਚਾ ਇਹ ਅੱਗੇ ਜਾ ਰਿਹਾ ਵਾ, ਅਹ ਇਸ ਲਾਈਨ ਦੇ ਵਿੱਚ ਅ, ਅੱਗੇ ਜਾਣਾ ਚਾਹੁੰਦਾ ਵਾ, ਬਹੁਤ ਸ਼ੌਂਕ ਹੈਗਾ ਵਾ, ਸਿੰਗਰ ਬਣਨਾ ਚਾਹੁੰਦਾ, ਜਿਵੇਂ ਕਿ ਇਹਦੇ ਦਾਦਾ ਦਾਦਾ ਜੀ ਕਹਿ ਕੇ ਇਹਦੇ ਪਿਤਾ ਜੀ ਨਹੀਂ ਬਣ ਪਾਏ, ਕੀ ਸ- ਸਕੂਲ ਕਿਸ ਤਰ੍ਹਾਂ ਸਪੋਰਟ ਕਰ ਰਿਹਾ ਪੂਰੀ ਇਸ?
ਸਕੂਲ ਦੇ ਵਿੱਚ ਹਰ ਸੰਭਵ ਸਾਡੀ ਕੋਸ਼ਿਸ਼ ਆ ਵੀ ਬੱਚੇ ਨੂੰ, ਸਾਡੇ ਕੋਈ ਮਿਊਜ਼ਿਕ ਟੀਚਰ ਹੈਗੇ ਆ ਤੇ ਇੱਧਰ ਬਾਕੀ ਕਾਲਜ ਵਿੱਚ ਮੈਡਮ ਕਰਾਉਂਦੇ ਨੇ ਪ੍ਰੈਕਟਿਸ, ਤੇ ਸਾਡੀ ਤਾਂ ਇਹੀ ਇੱਛਾ ਹੈਗੀ ਆ ਵੀ ਬੱਚੇ ਦੀ ਵੱਧ ਤੋਂ ਵੱਧ ਅਸੀਂ ਸਪੋਰਟ ਕਰੀਏ ਵੀ ਆਪਣੀ ਮਤਲਬ ਮੰਜ਼ਿਲ ਨੂੰ ਹਾਸਲ ਕਰਨ 'ਚ ਪਿੱਛੇ ਨਾ ਰਵੇ ਇਹ। ਤੇ ਵੀ ਹਰ ਅਸੀਂ ਵੀ ਸਾਡੇ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਵੱਲੋਂ ਵੀ ਹਰ ਸੰਭਵ ਮਦਦ ਆ ਇਹਨੂੰ ਦੇਵਾਂਗੇ ਅਸੀਂ। ਤੇ
ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਮਿਊਜ਼ਿਕ ਟੀਚਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨਾ। ਮੈਡਮ, ਥੋੜਾ ਜਿਹਾ ਅੱਗੇ ਆ ਜਾਓ ਜੀ। ਅ, ਬੱਚਾ ਬਹੁਤ ਖੂਬਸੂਰਤ ਗਾ ਰਿਹਾ ਵਾ, ਅੱਗੇ ਹੁਣ ਕਿਸ ਤਰ੍ਹਾਂ ਦੀ ਪ੍ਰੈਕਟਿਸ ਚੱਲ ਰਹੀ ਹੈ ਬੱਚੇ ਦੀ? ਅ, ਵੱਡਾ ਕਲਾਕਾਰ ਬਣਨਾ ਚਾਹੁੰਦਾ, ਸੁਪਨਾ ਉਹਦਾ, ਇਹ ਸੁਪਨਾ ਹੁਣ ਲੱਗਦਾ ਕਿ ਸਕੂਲ ਟੀਚਰ ਇਹ ਪੂਰੇ ਕਰ ਦੇਣਗੇ ਇਹਦੇ?
ਹਾਂਜੀ, ਅਹ ਕਿਉਂਕਿ ਇਹਦੇ ਵਿੱਚ ਇੱਛਾ ਬਹੁਤ ਹੈ ਕੁਝ ਕਰਨ ਦੀ ਤੇ ਬਾਕੀ ਰਿਆਜ਼ ਬਹੁਤ ਜ਼ਰੂਰੀ ਹੁੰਦਾ ਆ। ਰੈਗੂਲਰਲੀ ਜੇ ਪ੍ਰੈਕਟਿਸ ਕਰੇਗਾ ਤਾਂ ਹੋਰ ਵੀ ਅੱਛਾ ਕਰ ਸਕਦਾ, ਕਿਉਂਕਿ ਹੁਣ ਇਹਦੇ ਕੋਲ ਇੱਕ ਜਿਵੇਂ ਕਹਿੰਦੇ ਨਾ ਗੋਡਸ ਗਿਫਟ ਹੈ, ਇਹਦੀ ਵੌਇਸ ਜਿਹੜੀ ਹੈ ਗਿਫਟਡ ਹੈ ਤੇ ਆਵਾਜ਼ ਦਾ ਰਿਆਜ਼ ਕਰੂਗਾ ਤਾਂ ਹੋਰ ਵੀ ਅੱਛੀ ਬਣ ਜਾਏਗੀ, ਅੱਛੀਆਂ ਅੱਛੀਆਂ ਚੀਜ਼ਾਂ ਤਿਆਰ ਕਰ ਲੇਗਾ। ਬਾਕੀ ਸਾਡੀ ਕੋਸ਼ਿਸ਼ ਹੈ ਕਿ ਸਾਡੇ ਕੋਲ ਜਦੋਂ ਆਉਂਦਾ ਤਾਂ ਅਸੀਂ ਇਹਨੂੰ ਕੁਛ ਨਾ ਕੁਛ ਨਵਾਂ ਕਰਵਾਉਂਦੇ ਹਾਂ। ਕੁਛ ਮੈਂ ਇਹਨੂੰ ਵੈਸੇ ਵੀ ਭੇਜਦੀ ਰਹਿੰਦੀ ਹੁੰਦੀ ਹਾਂ ਫੋਨ ਤੇ ਵੀ ਤੂੰ ਇਹ ਚੀਜ਼ ਅੱਛੀ ਹੈ, ਇਹਦੀ ਤਿਆਰੀ ਕਰ ਲੈ, ਇਹ ਚੀਜ਼ ਅੱਗੋਂ ਕੰਪੀਟੀਸ਼ਨ ਲਈ ਕਿਤੇ ਤਿਆਰ ਕਰ ਸਕਦਾ। ਸੋ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਕਿ ਇਹਨੂੰ ਕੁਛ ਨਾ ਕੁਛ ਕਰਵਾਉਂਦੇ ਰਹੀਏ।
ਵੱਡੀ ਸਟੇਜਾਂ ਤੇ ਕਦੋਂ ਤੁਸੀਂ ਇਹਨੂੰ ਲੈ ਕੇ ਜਾਓਗੇ, ਇਹਨੂੰ ਮੌਕਾ ਮਿਲੂਗਾ ਕਿ ਮੈਂ ਇਸ ਤਰ੍ਹਾਂ ਦਾ ਇਹ ਕੁਝ ਕਰ ਪਾਵਾਂ ਅੱਗੇ ਮੌਕਾ ਮਿਲੇ?
ਹਾਂਜੀ, ਇਸ ਤਰ੍ਹਾਂ ਹੀ ਹੈ ਕਿ ਦੇਖੋ, ਜਿਸ ਤਰ੍ਹਾਂ ਹੁਣ ਵੀ ਅਸੀਂ ਦੇਖਿਆ ਕਿ ਇਹਨੇ ਛੋਟੀ ਜਿਹੀ ਇੱਕ ਰਿਕਾਰਡਿੰਗ ਅਸੀਂ ਪਾਈ ਸੀ ਤੇ ਇਹ ਵਾਇਰਲ ਹੋ ਗਿਆ ਉਹਦੇ ਤੋਂ। ਤੇ ਇਸੇ ਤਰ੍ਹਾਂ ਹੀ ਹੈ ਕਿ ਜਿਹੜੀਆਂ ਸਕੂਲ ਕਾਲਜਾਂ ਦੀਆਂ ਸਟੇਜਾਂ ਹੁੰਦੀਆਂ ਨੇ, ਇਹਨਾਂ ਤੋਂ ਹੀ ਬੱਚਿਆਂ ਦੇ ਹੁਨਰ ਦੀ ਪਹਿਚਾਣ ਹੁੰਦੀ ਹੈ। ਪਹਿਲਾਂ ਇਹ ਜਿਵੇਂ ਸਕੂਲ ਦੀ ਸਟੇਜ ਹੋਏਗੀ, ਅੱਗੋਂ ਕਿਤੇ ਕਾਲਜ 'ਚ ਜਾਊਗਾ, ਮਤਲਬ ਇਹਨਾਂ ਸਟੇਜਾਂ ਤੋਂ ਹੀ ਅੱਗੋਂ ਇਹਦੀ ਜਿਸ ਤਰ੍ਹਾਂ ਕਹਿ ਲਓ ਵੀ ਕਿਤੇ ਨਾ ਕਿਤੇ ਪਹਿਚਾਣ ਬਣੂਗੀ ਔਰ ਹੌਲੀ ਹੌਲੀ ਇਹ ਮੈਦਾਨ 'ਚ ਜੇ ਆਊਗਾ। ਸੋ ਮੇਰੇ ਖਿਆਲ ਦੇ ਵਿੱਚ ਅਜੇ ਜਿਹੜੇ ਕੰਪੀਟੀਸ਼ਨਸ ਆਉਣਗੇ ਉਹਨਾਂ ਦੀ ਤਿਆਰੀ ਕਰਵਾਵਾਂਗੇ ਤੇ ਫਿਰ ਅੱਗੋਂ ਇਹਦਾ ਦੇਖਾਂਗੇ।
ਇਰਫਾਨ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਰਫਾਨ, ਇੱਕ ਸੂਫੀ ਫਿਰ ਆਪਾਂ ਖਤਮ ਕਰਦੇ ਹਾਂ, ਕੋਈ ਵੀ ਸੂਫੀ ਸੁਣਾ ਦਿਓ ਇੱਕ।
ਇੱਕ ਨਾਨਕ ਫਕੀਰ ਹੈ, ਇਹਦੇ ਵੱਲੋਂ ਮਤਲਬ ਜਿਹੜੇ ਇਹਨਾਂ ਜ਼ਿਆਦਾ ਪਸੰਦ ਹੈ, ਨਾਨਕ ਫਕੀਰ ਪਿਆ ਗਾਂਵਦਾ ਬਾਬੇ ਮਰਦਾਨੇ।
ਤੁਸੀਂ ਵੀ ਨਾਲ ਕਰ ਦਿਓ ਫਿਰ, ਨਾਲ ਹੀ ਆਪਾਂ ਇਕੱਠੇ।
ਨਾਨਕ ਫਕੀਰ ਪਿਆ ਗਾਂਵਦਾ ਬਾਬੇ ਮਰਦਾਨੇ ਦੀ ਰਬਾਬ ਤੇ, ਨਾਨਕ ਫਕੀਰ ਪਿਆ ਗਾਂਵਦਾ ਬਾਬੇ ਮਰਦਾਨੇ ਦੀ ਰਬਾਬ ਤੇ, ਰੱਬ ਦੀਆਂ ਸੱਚੀਆਂ ਸੁਣਾਵਦਾ, ਰੱਬ ਦੀਆਂ ਸੱਚੀਆਂ ਸੁਣਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਏਕ ਓੰਕਾਰ ਮੁਖ ਵਿੱਚ ਬੋਲਦਾ ਫਿਰੇ, ਭਰਮ ਭੁਲੇਖੇ ਸਭ ਖੋਲਦਾ ਫਿਰੇ, ਭਰਮ ਭੁਲੇਖੇ ਸਭ ਖੋਲਦਾ ਫਿਰੇ, ਭਰਮ ਭੁਲੇਖੇ ਸਭ ਖੋਲਦਾ ਫਿਰੇ। ਏਕ ਓੰਕਾਰ ਮੁਖ ਵਿੱਚ ਬੋਲਦਾ ਫਿਰੇ, ਭਰਮ ਭੁਲੇਖੇ ਸਭ ਖੋਲਦਾ ਫਿਰੇ, ਭਰਮ ਭੁਲੇਖੇ ਸਭ ਖੋਲਦਾ ਫਿਰੇ, ਭਰਮ ਭੁਲੇਖੇ ਸਭ ਖੋਲਦਾ ਫਿਰੇ। ਤੇਰਾ ਤੇਰਾ ਤੋਲ ਕੇ ਵਿਖਾਵਦਾ, ਤੇਰਾ ਤੇਰਾ ਤੋਲ ਕੇ ਵਿਖਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਫਕੀਰ ਪਿਆ ਗਾਵਦਾ ਬਾਬੇ ਮਰਦਾਨੇ ਦੀ ਰਬਾਬ ਤੇ। ਨਾਨਕ ਮਰਦਾਨੇ ਦੀ ਰਬਾਬ ਤੇ, ਬਾਬੇ ਮਰਦਾਨੇ ਦੀ ਰਬਾਬ ਤੇ।
ਤਾਂ ਬਹੁਤ ਖੂਬਸੂਰਤ ਆਵਾਜ਼ ਆ, ਅ, ਤੁਹਾਨੂੰ ਵੀ ਜ਼ਰੂਰ ਪਸੰਦ ਆਈ ਹੋਊਗੀ। ਤੁਸੀਂ ਵੀ ਇਸ ਵੀਡੀਓ ਨੂੰ ਜ਼ਿਆਦਾ ਸ਼ੇਅਰ ਕਰਿਓ ਤਾਂ ਬੱਚੇ ਦੀ ਸਪੋਰਟ ਜ਼ਰੂਰ ਕਰਿਓ। ਕੈਮਰਾਮੈਨ ਕੁਲਦੀਪ ਦੇ ਨਾਲ ਨਰਿੰਦਰ ਮਹਿੰਦੂ, ਜਗਬਾਣੀ ਟੀਵੀ, ਲੁਧਿਆਣਾ।
ਕੋਈ ਬੋਲ ਰਾਮ ਰਾਮ, ਕੋਈ ਖੁਦਾਏ, ਕੋਈ ਸਿਵ ਗੁਸਈਆ, ਕੋਈ ਅੱਲਾ।
ਪ੍ਰੇਅਰ 'ਚ ਖੜਾ ਤੇ ਉਸ ਦਿਨ ਪ੍ਰੇਅਰ ਵਾਲੇ ਬੱਚਾ ਆਇਆ ਨਹੀਂ ਸੀਗਾ। ਸਰ ਕਹਿੰਦੇ ਕਹਿੰਦੇ ਤੂੰ ਪ੍ਰੇਅਰ ਕਰ। ਫਿਰ ਮੈਂ ਪਹਿਲੀ ਪਹਿਲੀ ਵਾਰ ਸ਼ਬਦ ਕੀਤਾ ਸਕੂਲ 'ਚ। ਫਿਰ ਸਰ ਕਹਿੰਦੇ ਕਹਿੰਦੇ ਤੂੰ ਪੱਗ ਬੰਨਿਆ ਕਰਕੇ ਪੱਗ 'ਚ ਸ਼ਬਦ ਕਰਿਆ ਕਰ।
ਕਾਰਨ ਕਰਨ ਕਰਨ ਕਰੀਮ।